ਕਿਸੇ ਪੁਰਾਣੇ ਸ਼ਹਿਰ ਵਿੱਚ ਇੱਕ ਸੂਫ਼ੀ ਫ਼ਕੀਰ ਰਹਿੰਦਾ ਸੀ। ਉਸ ਦਾ ਨਾਮ ਸੀ ਸ਼ਾਹ ਅਲੀ। ਉਹ ਸਧਾਰਨ ਵਸਤਰ ਪਾਉਂਦਾ, ਇੱਕ ਪੁਰਾਣੀ ਲੱਕੜੀ ਦੀ ਲਾਠੀ ਦੇ ਸਹਾਰੇ ਤੁਰਦਾ ਅਤੇ ਆਪਣੀ ਦਰਗਾਹ ਦੇ ਬਾਹਰ ਇੱਕ ਰੁੱਖ ਹੇਠ ਬੈਠ ਕੇ ਲੋਕਾਂ ਨੂੰ ਆਤਮਿਕ ਗਿਆਨ ਦੀਆਂ ਗੱਲਾਂ ਦੱਸਦਾ। ਉਸ ਦੇ ਚਿਹਰੇ 'ਚ ਇੰਨੀ ਰੋਸ਼ਨੀ ਸੀ ਕਿ ਜੋ ਵੀ ਉਸ ਨੂੰ ਵੇਖਦਾ, ਉਸ ਦੇ ਮਨ ਦੀ ਬੇਚੈਨੀ ਘੱਟ ਹੋ ਜਾਂਦੀ। ਸ਼ਹਿਰ ਦੇ ਲੋਕ ਉਸ ਦਾ ਬਹੁਤ ਆਦਰ ਕਰਦੇ ਸਨ, ਪਰ ਕੁਝ ਅਜਿਹੇ ਵੀ ਸਨ ਜੋ ਉਸ ਦੀ ਹਾਜ਼ਰੀ ਨੂੰ ਵਿਅਰਥ ਸਮਝਦੇ। ਉਹਨਾਂ ਚੋਂ ਇੱਕ ਸੀ ਜ਼ੁਲੇਖਾ ਬੇਗਮ। ਉਹ ਸ਼ਹਿਰ ਦੀ ਸਭ ਤੋਂ ਅਮੀਰ ਔਰਤਾਂ ਚੋਂ ਇੱਕ ਸੀ, ਜਿਸ ਦੀ ਖੂਬਸੂਰਤੀ ਅਤੇ ਸ਼ਾਨੋ ਸ਼ੌਕਤ ਦੀ ਮਿਸਾਲ ਦਿੱਤੀ ਜਾਂਦੀ ਸੀ। ਜ਼ੁਲੇਖਾ ਬੇਗਮ ਸਿਰਫ ਧਨਵਾਨ ਹੀ ਨਹੀਂ, ਬਲਕਿ ਬਹੁਤ ਘਮੰਡੀ ਵੀ ਸੀ। ਉਸ ਦੀ ਹਵੇਲੀ ਸੰਗਮਰਮਰ ਦੀ ਬਣੀ ਹੋਈ ਸੀ। ਉਸ ਦੇ ਸੋਫੇ ਰੇਸ਼ਮੀ ਸਨ ਅਤੇ ਉਹ ਹਮੇਸ਼ਾ ਹੀਰੇ ਜਵਾਹਰਾਤ ਨਾਲ ਸਜੀ ਰਹਿੰਦੀ। ਜਦੋਂ ਵੀ ਉਹ ਆਪਣੇ ਮਹਿਲ ਤੋਂ ਬਾਹਰ ਨਿਕਲਦੀ ਤਾਂ ਉਸ ਦੀਆਂ ਨੌਕਰਾਨੀਆਂ ਉਸ ਦੇ ਪਿੱਛੇ-ਪਿੱਛੇ ਚੱਲਦੀਆਂ ਅਤੇ ਕੋਈ ਵੀ ਗਰੀਬ ਉਸ ਦੇ ਕੋਲ ਜਾਣ ਦੀ ਹਿੰਮਤ ਨਹੀਂ ਕਰਦਾ। ਉਸ ਨੂੰ ਫਕੀਰਾਂ ਤੇ ਦਰਵੇਸ਼ਾਂ ਨਾਲ ਨਫ਼ਰਤ ਸੀ। ਉਸ ਦਾ ਮੰਨਣਾ ਸੀ ਕਿ ਇਹ ਲੋਕ ਸਿਰਫ ਆਲਸੀ ਅਤੇ ਨਿਕੰਮੇ ਹੁੰਦੇ ਹਨ, ਜੋ ਮਿਹਨਤ ਕਰਨ ਦੀ ਬਜਾਏ ਹੋਰਾਂ ਕੋਲੋਂ ਭੀਖ ਮੰਗਦੇ ਹਨ। ਉਸ ਨੇ ਆਪਣੇ ਮਹਿਲ ਦੇ ਦਰਵਾਜ਼ੇ ਤੇ ਪਹਿਰੇਦਾਰ ਲਗਾ ਰੱਖੇ ਸਨ ਤਾਂ ਜੋ ਕੋਈ ਵੀ ਫਕੀਰ ਉਸ ਦੇ ਦਰ ਤੇ ਨਾ ਆ ਸਕੇ। ਇੱਕ ਦਿਨ ਸ਼ਾਹ ਅਲੀ ਫਕੀਰ ਬਾਜ਼ਾਰ ਵਿੱਚੋਂ ਗੁਜ਼ਰ ਰਹੇ ਸਨ। ਉਹਨਾਂ ਨੇ ਵੇਖਿਆ ਕਿ ਕੁਝ ਗਰੀਬ ਬੱਚੇ ਇੱਕ ਦੁਕਾਨ ਦੇ ਬਾਹਰ ਬੈਠੇ ਹੋਏ ਸਨ। ਭੁੱਖ ਨਾਲ ਬੇਹਾਲ, ਫਟੇ ਪੁਰਾਣੇ ਕੱਪੜਿਆਂ ਵਿੱਚ ਉਹ ਬੱਚੇ ਹਰੇਕ ਆਉਣ ਜਾਣ ਵਾਲੇ ਅਮੀਰ ਤੋਂ ਭੀਖ ਮੰਗ ਰਹੇ ਸਨ, ਪਰ ਕੋਈ ਵੀ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ ਸੀ। ਉਸੇ ਵੇਲੇ ਜ਼ੁਲੇਖਾ ਬੇਗਮ ਆਪਣੇ ਨੌਕਰ ਚਾਕਰਾਂ ਦੇ ਨਾਲ ਉੱਥੋਂ ਲੰਘ ਰਹੀ ਸੀ। ਬੱਚਿਆਂ ਨੇ ਉਸ ਨੂੰ ਵੇਖਿਆ ਅਤੇ ਹੱਥ ਜੋੜ ਕੇ ਬੋਲੇ, ਬੇਗਮ ਸਾਹਿਬਾ, ਸਾਨੂੰ ਰੋਟੀ ਦੇ ਦਿਓ, ਅਸੀਂ ਕਈ ਦਿਨਾਂ ਤੋਂ ਭੁੱਖੇ ਹਾਂ। ਜ਼ੁਲੇਖਾ ਨੇ ਨਫ਼ਰਤ ਭਰੀ ਨਜ਼ਰ ਨਾਲ ਉਹਨਾਂ ਬੱਚਿਆਂ ਵੱਲ ਵੇਖਿਆ ਅਤੇ ਕ੍ਰੋਧ ਵਿੱਚ ਬੋਲੀ, ਦੂਰ ਹੋ ਜਾਓ ਮੇਰੇ ਰਸਤੇ ਤੋਂ, ਤੁਹਾਡੇ ਜਿਹੇ ਗੰਦੇ ਲੋਕ ਮੇਰੇ ਕੱਪੜਿਆਂ ਨੂੰ ਖਰਾਬ ਕਰ ਦੇਣਗੇ। ਸ਼ਾਹ ਅਲੀ ਇਹ ਸਭ ਕੁਝ ਦੇਖ ਰਹੇ ਸਨ। ਉਹ ਹੌਲੀ-ਹੌਲੀ ਜ਼ੁਲੇਖਾ ਦੇ ਨੇੜੇ ਆਏ ਅਤੇ ਮੁਸਕਰਾ ਕੇ ਬੋਲੇ, ਬੇਟੀ, ਜੋ ਕੁਝ ਵੀ ਤੇਰੇ ਕੋਲ ਹੈ ਉਹ ਅੱਲਾ ਦੀ ਮਿਹਰ ਹੈ। ਇਸ ਨੂੰ ਸਿਰਫ ਆਪਣੇ ਲਈ ਨਾ ਰੱਖ। ਜੋ ਵੰਡਦਾ ਹੈ ਉਸ ਦੀ ਦੌਲਤ ਵੱਧਦੀ ਹੈ, ਪਰ ਜੋ ਹੰਕਾਰ ਕਰਦਾ ਹੈ ਉਸ ਦੀ ਦੌਲਤ ਇੱਕ ਦਿਨ ਰੇਤ ਵਾਂਗ ਹੱਥੋਂ ਫਿਸਲ ਜਾਂਦੀ ਹੈ।
ਜ਼ੁਲੇਖਾ ਹੱਸ ਪਈ, "ਓ ਫਕੀਰ, ਮੇਰੀ ਦੌਲਤ ਇੰਨੀ ਵੱਡੀ ਹੈ ਕਿ ਸੱਤ ਪੀੜ੍ਹੀਆਂ ਵੀ ਇਸ ਨੂੰ ਖਤਮ ਨਹੀਂ ਕਰ ਸਕਦੀਆਂ। ਤੂੰ ਮੈਨੂੰ ਸਿੱਖਿਆ ਨਾ ਦੇ, ਕਿਉਂਕਿ ਮੈਂ ਆਪਣੀ ਕਿਸਮਤ ਆਪ ਲਿਖਦੀ ਹਾਂ।" ਸ਼ਾਹ ਅਲੀ ਨੇ ਆਪਣੇ ਸਿਰ ਨੂੰ ਥੱਲੇ ਨਿਵਾ ਲਿਆ ਅਤੇ ਬੋਲੇ, "ਹੰਕਾਰ ਦੀ ਉੱਚੀ ਇਮਾਰਤ ਜਦੋਂ ਡਿੱਗਦੀ ਹੈ ਤਾਂ ਬਹੁਤ ਦਰਦ ਹੁੰਦਾ ਹੈ। ਕਾਸ਼ ਤੂੰ ਇਹ ਗੱਲ ਸਮੇਂ ਰਹਿੰਦਿਆਂ ਹੀ ਸਮਝ ਸਕੇ।" ਸਮਾਂ ਬੀਤਦਾ ਗਿਆ। ਜ਼ੁਲੇਖਾ ਬੇਗਮ ਪਹਿਲਾਂ ਵਾਂਗ ਹੀ ਆਪਣੀ ਸ਼ਾਨੋ ਸ਼ੌਕਤ ਵਿੱਚ ਮਸਤ ਰਹੀ। ਪਰ ਇੱਕ ਦਿਨ ਸ਼ਹਿਰ ਤੇ ਵੱਡੀ ਮੁਸੀਬਤ ਆ ਗਈ। ਬਾਦਸ਼ਾਹ ਦੇ ਦੁਸ਼ਮਣਾਂ ਨੇ ਸ਼ਹਿਰ ਤੇ ਹਮਲਾ ਕਰ ਦਿੱਤਾ। ਵਪਾਰ ਬੰਦ ਹੋ ਗਿਆ। ਅਨਾਜ ਦੀਆਂ ਕੀਮਤਾਂ ਅਸਮਾਨ ਨੂੰ ਛੂਹਣ ਲੱਗੀਆਂ ਅਤੇ ਹੌਲੀ-ਹੌਲੀ ਸ਼ਹਿਰ ਵਿੱਚ ਅਕਾਲ ਦਾ ਮਾਹੌਲ ਬਣ ਗਿਆ। ਜ਼ੁਲੇਖਾ ਦੇ ਮਹਿਲ ਵਿੱਚ ਵੀ ਸੰਕਟ ਦਾ ਖਤਰਾ ਆ ਗਿਆ। ਨੌਕਰ ਚਾਕਰ ਭੱਜਣ ਲੱਗੇ, ਕਿਉਂਕਿ ਉਹ ਭੁੱਖ ਨਾਲ ਮਰ ਰਹੇ ਸਨ। ਹੌਲੀ-ਹੌਲੀ ਉਸ ਦੀ ਦੌਲਤ ਵੀ ਖਤਮ ਹੋਣ ਲੱਗੀ। ਪਹਿਲਾਂ ਉਹ ਆਪਣੇ ਗਹਿਣੇ ਵੇਚ-ਵੇਚ ਕੇ ਗੁਜ਼ਾਰਾ ਕਰਦੀ ਰਹੀ, ਪਰ ਜਦੋਂ ਖਾਣ ਪੀਣ ਦੀ ਵੀ ਕਮੀ ਹੋਣ ਲੱਗੀ ਤਾਂ ਉਸ ਨੂੰ ਆਪਣਾ ਮਹਿਲ ਵੀ ਛੱਡਣਾ ਪਿਆ। ਹੁਣ ਜ਼ੁਲੇਖਾ ਇੱਕ ਆਮ ਔਰਤ ਬਣ ਚੁੱਕੀ ਸੀ। ਉਹ ਫਟੇ ਪੁਰਾਣੇ ਕੱਪੜਿਆਂ ਵਿੱਚ ਇੱਧਰ-ਉੱਧਰ ਭਟਕਣ ਲੱਗੀ, ਪਰ ਕੋਈ ਵੀ ਉਸ ਦੀ ਮਦਦ ਕਰਨ ਨੂੰ ਤਿਆਰ ਨਹੀਂ ਸੀ। ਜਿਨ੍ਹਾਂ ਲੋਕਾਂ ਨੂੰ ਪਹਿਲਾਂ ਉਸਨੇ ਹੰਕਾਰੀ ਨਜ਼ਰਾਂ ਨਾਲ ਵੇਖਿਆ ਸੀ, ਉਹ ਹੁਣ ਉਸ ਤੋਂ ਮੂੰਹ ਮੋੜ ਰਹੇ ਸਨ। ਇੱਕ ਦਿਨ ਉਹ ਇੱਕ ਸੁੱਕੇ ਦਰਿਆ ਦੇ ਕੰਢੇ ਬੈਠੀ ਸੀ, ਭੁੱਖ ਨਾਲ ਬੇਹਾਲ। ਤਦ ਹੀ ਉਸਨੇ ਦੂਰ ਇੱਕ ਦਰਗਾਹ ਦੇ ਨੇੜੇ ਕੁਝ ਲੋਕਾਂ ਨੂੰ ਵੇਖਿਆ। ਉੱਥੇ ਸ਼ਾਹ ਅਲੀ ਫਕੀਰ ਬੈਠੇ ਸਨ ਅਤੇ ਗਰੀਬਾਂ ਨੂੰ ਭੋਜਨ ਖਵਾ ਰਹੇ ਸਨ। ਉਹਨਾਂ ਦੇ ਕੋਲ ਬਹੁਤ ਸਾਰੇ ਲੋਕ ਇਕੱਠੇ ਹੋਏ ਸਨ, ਉਹੀ ਗਰੀਬ ਜਿਨ੍ਹਾਂ ਨੂੰ ਕਦੇ ਜ਼ੁਲੇਖਾ ਨੇ ਨੀਚ ਸਮਝਿਆ ਸੀ। ਜ਼ੁਲੇਖਾ ਕੰਬਦੀ ਹੋਈ ਸ਼ਾਹ ਅਲੀ ਦੇ ਕੋਲ ਪਹੁੰਚੀ ਅਤੇ ਹੌਲੀ ਆਵਾਜ਼ ਵਿੱਚ ਬੋਲੀ, "ਕੀ ਮੈਨੂੰ ਵੀ ਥੋੜਾ ਭੋਜਨ ਮਿਲ ਸਕਦਾ ਹੈ?" ਸ਼ਾਹ ਅਲੀ ਨੇ ਉਸ ਨੂੰ ਵੇਖਿਆ। ਉਹਨਾਂ ਦੀਆਂ ਅੱਖਾਂ 'ਚ ਦਇਆ ਸੀ, ਪਰ ਕੋਈ ਨਫ਼ਰਤ ਨਹੀਂ। "ਬੇਟੀ, ਵੇਖੋ, ਜਿਨ੍ਹਾਂ ਗਰੀਬਾਂ ਨੂੰ ਤੂੰ ਗੰਦਾ ਸਮਝਦੀ ਸੀ, ਉਹੀ ਅੱਜ ਤੇਰੇ ਨਾਲ ਖੜੇ ਹਨ। ਦੌਲਤ ਦੇ ਪਿੱਛੇ ਭੱਜਣ ਨਾਲ ਇਨਸਾਨ ਨਹੀਂ ਬਚਦਾ, ਬਲਕਿ ਪ੍ਰੇਮ ਅਤੇ ਸੇਵਾ ਹੀ ਉਸ ਨੂੰ ਜੀਵਨ ਦਿੰਦੇ ਹਨ।" ਜ਼ੁਲੇਖਾ ਦੀਆਂ ਅੱਖਾਂ 'ਚ ਹੰਝੂ ਆ ਗਏ। "ਮੈਨੂੰ ਮਾਫ ਕਰ ਦਿਓ ਬਾਬਾ, ਮੈਂ ਆਪਣੀ ਪੂਰੀ ਜ਼ਿੰਦਗੀ ਹੰਕਾਰ ਵਿੱਚ ਬਿਤਾਈ, ਪਰ ਅੱਜ ਮੈਨੂੰ ਸਮਝ ਆ ਗਿਆ ਕਿ ਅਸਲੀ ਦੌਲਤ ਇਹ ਹੈ ਕਿ ਅਸੀਂ ਹੋਰਾਂ ਦੀ ਸੇਵਾ ਕਰੀਏ। ਉਸ ਦਿਨ ਤੋਂ ਬਾਅਦ ਜ਼ੁਲੇਖਾ ਪੂਰੀ ਤਰ੍ਹਾਂ ਬਦਲ ਗਈ। ਉਸ ਨੇ ਆਪਣੇ ਬਚੇ ਖੁਚੇ ਧਨ ਨਾਲ ਇੱਕ ਲੰਗਰ ਹਾਲ ਸ਼ੁਰੂ ਕੀਤਾ, ਜਿੱਥੇ ਹਰੇਕ ਗਰੀਬ ਨੂੰ ਭੋਜਨ ਮਿਲਦਾ।
ਹੁਣ ਉਸ ਦੀ ਸ਼ਾਨੋ ਸ਼ੌਕਤ ਉਸ ਦੇ ਸੁਭਾਅ ਵਿੱਚ ਸੀ। ਇੱਕ ਦਿਨ ਜਦੋਂ ਸ਼ਾਹ ਅਲੀ ਫਕੀਰ ਦੀ ਉਮਰ ਬਹੁਤ ਹੋ ਗਈ ਤਾਂ ਜ਼ੁਲੇਖਾ ਉਹਨਾਂ ਕੋਲ ਆਈ ਅਤੇ ਬੋਲੀ, ਤੁਸੀਂ ਮੈਨੂੰ ਜੀਵਨ ਦਾ ਸਭ ਤੋਂ ਵੱਡਾ ਪਾਠ ਸਿਖਾਇਆ ਹੈ, ਕੀ ਮੈਂ ਤੁਹਾਡੀ ਮੁਰੀਦ ਬਣ ਸਕਦੀ ਹਾਂ? ਸ਼ਾਹ ਅਲੀ ਮੁਸਕਰਾਏ ਅਤੇ ਬੋਲੇ, ਬੇਟੀ, ਤੂੰ ਪਹਿਲਾਂ ਹੀ ਜੀਵਨ ਦੀ ਸੱਚੀ ਰਾਹ ਤੇ ਆ ਚੁੱਕੀ ਹੈ। ਸੇਵਾ ਹੀ ਸਭ ਤੋਂ ਵੱਡਾ ਗਿਆਨ ਹੈ। ਹੁਣ ਤੇਰੀ ਰੂਹ ਨੇ ਹੰਕਾਰ ਨੂੰ ਛੱਡ ਕੇ ਪ੍ਰੇਮ ਨੂੰ ਅਪਣਾਇਆ ਹੈ। ਇਹੀ ਸਭ ਤੋਂ ਵੱਡੀ ਕਾਮਯਾਬੀ ਹੈ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਦੌਲਤ ਅਤੇ ਹੰਕਾਰ ਕੁਝ ਸਮੇਂ ਲਈ ਹੀ ਇਨਸਾਨ ਨੂੰ ਵੱਡਾ ਬਣਾ ਸਕਦੇ ਹਨ, ਪਰ ਅਸਲੀ ਸਫਲਤਾ ਪ੍ਰੇਮ, ਦਇਆ ਅਤੇ ਸੇਵਾ ਵਿੱਚ ਹੀ ਹੈ। ਜੇਕਰ ਇਨਸਾਨ ਕੋਲ ਸਭ ਕੁਝ ਹੋਵੇ ਪਰ ਦਿਲ ਵਿੱਚ ਹੰਕਾਰ ਹੋਵੇ ਤਾਂ ਉਹ ਫਿਰ ਵੀ ਗਰੀਬ ਹੀ ਰਹਿੰਦਾ ਹੈ, ਅਤੇ ਜੇਕਰ ਇਨਸਾਨ ਕੋਲ ਕੁਝ ਵੀ ਨਾ ਹੋਵੇ ਪਰ ਦਿਲ ਵਿੱਚ ਪ੍ਰੇਮ ਹੋਵੇ ਤਾਂ ਉਹ ਸਭ ਤੋਂ ਵੱਡਾ ਅਮੀਰ ਹੁੰਦਾ ਹੈ। ਉਮੀਦ ਕਰਦਾ ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।